ਕੀਤੀਆਂ ਗਈਆਂ ਤਿਆਰੀਆਂ, ਜਿਵੇਂ ਕਿ ਦਿੱਲੀ ਦੇ ਬਰੂਹਾਂ ਤੇ ਜਾਣ ਵਾਸਤੇ ਅੱਜ ਇੱਥੇ ਇੱਕ ਖਨੌਰੀ ਗੁਰਦੁਆਰਾ ਸਾਹਿਬ ਵਿੱਚ ਮੀਟਿੰਗ ਹੈ। ਉਹਨਾਂ ਦੀਆਂ ਗੱਡੀਆਂ ਅਸੀਂ ਇਸ ਵਕਤ ਦੇਖ ਰਹੇ ਹਾਂ ਕਿਸ ਤਰ੍ਹਾਂ ਸ਼ਿੰਗਾਰੀਆਂ ਹੋਈਆਂ ਨੇ ਕਿਸਾਨਾਂ ਨੇ ਗੱਡੀਆਂ, ਔਰ ਅੱਜ ਦੀ ਮੀਟਿੰਗ ਦੇ ਵਿੱਚ ਦੇਖਦੇ ਹਾਂ ਕੀ ਫੈਸਲਾ ਇਹਨਾਂ ਦਾ ਔਰ ਕੀ ਰਣਨੀਤੀ ਅੱਗੇ ਘੜੀ ਜਾਂਦੀ ਹੈ, ਕਿਉਂਕਿ ਇਹਨਾਂ ਨੇ ਕਾਫੀ ਸਮੇਂ ਤੋਂ ਇੱਥੇ ਖਨੌਰੀ ਬਾਰਡਰ ਤੇ ਇਹਨਾਂ ਨੇ ਧਰਨਾ ਲਾਇਆ ਹੋਇਆ ਹੈ, ਕਿਉਂਕਿ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਜਦੋਂ ਕਿ ਹਰਿਆਣੇ ਸਰਕਾਰ ਵੱਲੋਂ ਜਿਹੜੇ ਕਿ ਇੱਥੇ ਪੁਲਿਸ ਫੋਰਸ ਲੱਗੀ ਹੋਈ ਆ, ਤਾਂ ਉਹਨਾਂ ਨੇ ਅੱਗੇ ਜਾਣ ਤੋਂ ਰੋਕ ਦਿੱਤਾ ਹੈ। ਪਰ ਕਿਸਾਨਾਂ ਦੀਆਂ ਗੱਡੀਆਂ ਦੇਖ ਰਹੇ ਹਾਂ ਕਿਸ ਤਰ੍ਹਾਂ ਸਜਾਈਆਂ ਹੋਈਆਂ ਨੇ ਇਹਨਾਂ ਨੇ ਆਪਣੀਆਂ ਜਥੇਬੰਦੀਆਂ ਵੱਲੋਂ। ਸਯੁੰਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਇਹ ਗੱਡੀ ਸਜਾਈ ਗਈ ਹੈ। ਅਸੀਂ ਇਹਨਾਂ ਨਾਲ ਅੱਗੇ ਵੀ ਗੱਲ ਕਰਾਂਗੇ, ਦੇਖਦੇ ਹਾਂ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦਾ ਇਹਨਾਂ ਦਾ ਅੱਜ ਦਾ ਮੁੱਖ ਏਜੰਡਾ ਰਹੇਗਾ।
ਫੇਰ ਕੰਮ ਚੱਲੋ। ਇਸ ਹਾਲਾਤਾਂ ਦੇ ਵਿੱਚੋਂ ਸਾਡੇ ਸਾਰੇ ਵਰਕਰਾਂ ਦੀ ਡਿਊਟੀ ਬਣਦੀ ਇੱਥੇ ਅੰਦਰ ਹੀ ਕਰ।
ਹਾਂਜੀ ਹਾਂਜੀ।
ਬਾਹਰ ਕਰ ਉਹਨਾਂ ਨੇ ਉਹ ਕੱਟ ਲੈਣਾ। ਹਾਂ, ਤੁਸੀਂ ਇੱਕ ਵਾਰੀ।
ਇਹ ਇੱਕ ਭਾਰੀ ਇਕੱਠ ਦੇ ਵਿੱਚ ਜਿੱਥੇ ਕਿ ਕਿਸਾਨ ਜਥੇਬੰਦੀਆਂ ਨੇ ਮੀਟਿੰਗ ਕੀਤੀ ਆ, ਕਿਉਂਕਿ ਸਰਕਾਰ ਦੇ ਜਿਹੜੇ ਕਿ ਕੇਂਦਰ ਸਰਕਾਰ ਨੇ ਕੁਝ ਕਾਲੇ ਕਾਨੂੰਨ ਬਣਾਏ ਸੀ, ਉਹਨਾਂ ਦੇ ਵਾਸਤੇ ਕਾਫੀ ਲੰਮੇ ਸਮੇਂ ਤੋਂ ਜੂਝ ਰਹੇ ਸੀਗੇ। ਅੱਜ ਵੀ ਉਹ ਕਿਉਂਕਿ ਹਰਿਆਣੇ ਦੇ ਬਾਰਡਰ ਤੇ ਜਿੱਥੇ ਖਨੌਰੀ ਕਾਫੀ ਲੰਮੇ ਸਮੇਂ ਤੋਂ ਇੱਥੇ ਕੁਝ ਜਿਹੜੀਆਂ ਕਿ ਹਰਿਆਣਾ ਸਰਕਾਰ ਜਾਂ ਕੇਂਦਰ ਸਰਕਾਰ ਦੀਆਂ ਫੋਰਸਾਂ ਸੀਗੀਆਂ, ਉਹਨਾਂ ਨੇ ਅਟੈਕ ਕਰਕੇ ਗੋਲੀਆਂ ਚਲਾਈਆਂ ਸੀਗੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਸੀ। ਅੱਜ ਪੁੱਛਦੇ ਅਸੀਂ ਜਿਹੜੀ ਅੱਜ ਦੀ ਮੀਟਿੰਗ ਹੈ ਉਹਦੇ ਵਿੱਚ ਕੀ ਏਜੰਡਾ ਹੈ ਔਰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾਣਗੇ ਕਿਸਾਨਾਂ ਵੱਲੋਂ, ਕਿਉਂਕਿ ਕਿਸਾਨ ਇੱਕ ਅੰਨਦਾਤਾ ਹੈ। ਅੰਨਦਾਤਾ ਨੂੰ ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਅਣਦੇਖਿਆ ਕਰਕੇ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਕਿਸਾਨ ਵੀ ਗੁੱਸੇ ਵਿੱਚ ਹੈ। ਔਰ ਇਸ ਤਰ੍ਹਾਂ ਦੇ ਜਿਹੜੇ ਸਾਡੇ ਦੇਸ਼ ਦਾ ਕਿਸਾਨ ਇੱਕ ਅੰਨਦਾਤਾ ਇਸ ਤਰ੍ਹਾਂ ਸੜਕਾਂ 'ਤੇ ਰੁਲੂਗਾ ਤਾਂ ਕੀ ਦੇਸ਼ ਜਿਹੜਾ ਕਿ ਇੱਕ ਨਾਅਰਾ ਲੱਗਾ ਸੀ ਜੈ ਜਵਾਨ ਜੈ ਕਿਸਾਨ, ਔਰ ਉਸ ਦੇ ਵਿੱਚ ਇਹਦਾ ਕੀ ਅਸਰ ਪਊਗਾ? ਅਸੀਂ ਪੁੱਛਦੇ ਜਿਹੜੇ ਕਿ ਕਿਸਾਨ ਜਥੇਬੰਦੀਆਂ ਦੇ ਅੱਜ ਸਾਡੇ ਨਾਲ ਪ੍ਰਧਾਨ ਜੁੜੇ ਨੇ। ਕਿਹੜੀ ਜਥੇਬੰਦੀ ਵੱਲੋਂ ਪ੍ਰਧਾਨ ਜੀ, ਔਰ ਅੱਜ ਦਾ ਜਿਹੜਾ ਮੀਟਿੰਗ ਦਾ ਏਜੰਡਾ ਹੈ ਕਿਸ ਤਰ੍ਹਾਂ ਦਾ ਰਹੂਗਾ ਤੁਹਾਡਾ, ਔਰ ਜਿਹੜੀ ਕਿ ਕੇਂਦਰ ਨੇ ਅਜੇ ਤੱਕ ਕੋਈ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ, ਕੀ ਅਗਲੀ ਰਣਨੀਤੀ ਘੜੋਗੇ? ਔਰ ਤੁਸੀਂ ਪਹਿਲਾਂ ਆਪਣੀ ਜਥੇਬੰਦੀ ਦਾ ਨਾਮ ਦੱਸਿਓ।
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਅਸੀਂ ਅੱਜ ਜਿਹੜੀ ਇੱਥੇ BKU ਏਕਤਾ ਸਿੱਧੂਪੁਰ ਦੀ ਸਟੇਟ ਲੈਵਲ ਦੀ ਵਧਵੀਂ ਮੀਟਿੰਗ ਸੱਦੀ ਹੈ। ਇਹਦੇ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ, ਜ਼ਿਲ੍ਹਿਆਂ ਦੇ ਜਨਰਲ ਸਕੱਤਰ, ਬਲਾਕਾਂ ਦੇ ਪ੍ਰਧਾਨ, ਪਿੰਡ ਇਕਾਈਆਂ ਦੇ ਪ੍ਰਧਾਨ ਉਹ ਬੁਲਾਏ ਗਏ ਨੇ। ਅੱਜ ਦੀ ਮੀਟਿੰਗ ਦਾ ਜਿਹੜਾ ਸਾਡਾ ਮੇਨ ਏਜੰਡਾ ਹੈ ਕਿ ਅੰਦੋਲਨ ਦੇ ਜਿਹੜੇ ਹਾਲਾਤ ਨੇ, ਜਿਹੋ ਜਿਹੇ ਤਰੀਕੇ ਦੇ ਨਾਲ ਅੱਜ ਅੰਦੋਲਨ ਲੜਨ ਦੀ ਲੋੜ ਲੱਗ ਰਹੀ ਹੈ, ਜਿਸ ਤਰੀਕੇ ਨਾਲ ਇਹ ਲੜਨਾ ਚਾਹੀਦਾ, ਲੜਨਾ ਪੈਣਾ, ਉਹਨਾਂ ਸਾਰਿਆਂ ਦੇ ਉੱਤੇ ਮਤਲਬ ਆਉਣ ਵਾਲੇ ਸਮੇਂ 'ਚ ਕਿਵੇਂ ਲੜਨਾ ਹੈ, ਇੱਕ ਰਣਨੀਤੀ ਬਾਕਾਇਦਾ ਤੈਅ ਕਰਨ ਵਾਸਤੇ ਅੱਜ ਦੀ ਅਸੀਂ ਮੀਟਿੰਗ ਰੱਖੀ ਹੈ। ਜਿਹੜੀਆਂ ਪਿੱਛੇ ਅਸੀਂ ਕਾਲਸ ਦਿੱਤੀਆਂ ਨੇ, ਉਹ ਸਾਰੀਆਂ ਕਾਲਾਂ ਨੂੰ ਅੱਗੇ ਜਾ ਕੇ ਪਿੰਡਾਂ ਦੇ ਵਿੱਚ ਲਾਗੂ ਕਰਨਾ ਹੈ, ਕਿਉਂਕਿ ਅਸੀਂ ਸਮਝਦੇ ਹਾਂ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਜੋ ਸਾਹਮਣੇ ਗੱਲ ਆ ਰਹੀ ਹੈ ਕਿ ਅੰਦੋਲਨ ਜਿਸ ਰੂਪ 'ਚ ਗਿਆ ਹੋਇਆ ਹੈ, ਸਾਡੇ ਬੁੱਧੀਜੀਵੀ ਵੀਰ, ਸਾਡੇ ਜਿਹੜੇ ਸਾਡੇ ਵਿਰੋਧੀ ਨੇ ਕੁਝ ਲੋਕ, ਉਹ ਬਹੁਤ ਇਸ ਗੱਲ ਦੇ ਉੱਤੇ, ਜਾਂ ਇਹਨੂੰ ਇਹ ਕਹਿ ਲਾ ਭਾਜਪਾ ਦਾ IT cell ਜਾਂ ਆਰਐਸਐਸ ਦਾ IT cell, ਉਹ ਇਸ ਗੱਲ ਦੇ ਉੱਤੇ ਜ਼ੋਰ ਲਾ ਰਿਹਾ ਹੈ ਕਿ ਜੀ ਅੰਦੋਲਨ ਕਮਜ਼ੋਰ ਪੈ ਗਿਆ, ਪਹਿਲੀ ਗੱਲ। ਦੂਜੀ ਗੱਲ ਇਹ ਕਹਿ ਰਹੇ ਨੇ ਕਿ ਦੇਖੋ ਜੀ, ਹੁਣ ਤਾਂ ਚੋਣ ਜਾਬਤਾ ਲਾਗੂ ਹੋ ਗਿਆ, ਹੁਣ ਇੱਥੇ ਬੈਠਣ ਦਾ ਕੀ ਕੰਮ? ਔਰ ਉਹ ਪ੍ਰਚਾਰ ਪ੍ਰਸਾਰ ਥੱਲੇ ਸਾਡੇ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਨੇ। ਅੱਜ ਦੀ ਮੀਟਿੰਗ ਦਾ ਸਾਡਾ ਮੇਨ ਏਜੰਡਾ ਇਹ ਹੋਏਗਾ ਕਿ ਅਸੀਂ ਪਿੰਡ ਪਿੰਡ ਦੇ ਵਿੱਚ ਇਹ ਗੱਲ ਲੈ ਕੇ ਜਾਣੀ ਹੈ, ਪਿੰਡ ਪਿੰਡ 'ਚ ਇਹ ਗੱਲ ਦੱਸਣੀ ਹੈ ਕਿ ਅੱਜ ਹੀ ਜਿਹੜਾ ਅੰਦੋਲਨ ਚੱਲ ਰਿਹਾ ਹੈ, ਇਹ ਕੁਦਰਤੀ ਪਰਮਾਤਮਾ ਦੀ ਕੋਈ ਮਰਜ਼ੀ ਦੇ ਨਾਲ ਐਸੇ ਸਮੇਂ ਤੇ ਹੋਇਆ ਕਿ ਜੇ ਇਹੋ ਜਿਹਾ ਅੰਦੋਲਨ ਅੱਜ ਤੱਕ ਦੁਨੀਆ ਤੇ ਕਦੇ ਹੋਇਆ ਹੀ ਨਹੀਂ। ਕਿਉਂਕਿ ਅਕਸਰ ਇਹ ਹੁੰਦਾ ਜਦੋਂ ਚੋਣ ਜਾਬਤਾ ਲਾਗੂ ਹੋ ਜਾਏ, ਲੋਕ ਅੰਦੋਲਨ ਤੋਂ ਪਿੱਛੇ ਹਟ ਜਾਂਦੇ ਹੁੰਦੇ ਵੀ ਹੁਣ ਕੀ ਫਾਇਦਾ, ਹੁਣ ਕਿਹੜਾ ਸਰਕਾਰ ਰਹੀ, ਹੁਣ ਕੌਣ ਗੱਲ ਸੁਣੂਗਾ। ਔਰ ਇਸ ਅੰਦੋਲਨ ਦੀ ਗੱਲ ਹੈ ਜਿਹੜੀ, ਸਮਾਂ ਉਧਰੋਂ ਚੋਣਾਂ ਦਾ ਚੱਲ ਰਿਹਾ, ਦੌਰ ਚੱਲ ਰਿਹਾ, ਉਧਰਲੇ ਪਾਸੇ ਅੰਦੋਲਨ ਚੱਲ ਰਿਹਾ ਹੈ। ਅੱਜ ਸਾਰੀਆਂ ਪੋਲੀਟੀਕਲ ਪਾਰਟੀਆਂ ਦੀ ਮਜਬੂਰੀ ਬਣਦੀ ਜਾ ਰਹੀ ਹੈ ਕਿ ਕਿਸਾਨਾਂ ਦੇ ਇਹਨਾਂ ਏਜੰਡੇ ਦੇ, ਆਪਣੇ ਏਜੰਡੇ ਦੇ ਉੱਤੇ ਇਹਨਾਂ ਮੁੱਦਿਆਂ ਨੂੰ ਲੈ ਕੇ ਆਉਣ ਸਾਰੀਆਂ ਪੋਲੀਟੀਕਲ ਧਿਰਾਂ। ਔਰ ਇਹ ਇੱਕ ਸੁਨਹਿਰਾ ਮੌਕਾ ਹੈ ਸਾਡੇ ਕਿਸਾਨਾਂ ਦੇ ਲਈ ਕਿ ਹਰ ਇੱਕ ਪੋਲੀਟੀਕਲ ਪਾਰਟੀ ਦੇ ਏਜੰਡੇ ਦੇ ਵਿੱਚ, ਉਹਦੇ ਚੋਣ ਮੈਨੀਫੈਸਟੋ ਦੇ ਵਿੱਚ ਆਪਦੀਆਂ ਮੰਗਾਂ, ਆਪਦੇ ਮਸਲੇ ਲੈ ਕੇ ਆਉਣਾ। ਔਰ ਇਹ ਇੱਕ ਵਕਤ ਹੈ, ਇਹ ਅੰਦੋਲਨ ਨਾ ਹੁੰਦਾ ਤਾਂ ਹੋ ਸਕਦਾ ਇਹ ਨਾ ਹੋ ਸਕਦਾ। ਸੋ ਇਸ ਕਰਕੇ ਇਹ ਸਾਡੇ ਥੱਲੇ ਤੱਕ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਆ ਕਿ ਇਹ ਅੰਦੋਲਨ ਉਹਨਾਂ ਦੀਆਂ ਗੱਲਾਂ ਮੰਨ ਕੇ ਕਮਜ਼ੋਰ ਨਾ ਮੰਨਿਆ ਜਾਏ। ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅੰਦੋਲਨ ਨੂੰ ਹੋਰ ਤਕੜਾ ਕਰੀਏ ਤਾਂ ਕਿ ਅਸੀਂ ਏਜੰਡੇ ਤੇ। ਇੱਕ ਗੱਲ। ਦੂਸਰੀ ਗੱਲ ਹੈ, ਇਕੱਲਾ ਇੱਥੇ ਕੰਮ ਨਹੀਂ ਮੁੱਕਣਾਗਾ। ਇਹ ਅੰਦੋਲਨ ਨੂੰ ਅੱਗੇ ਜਾ ਕੇ ਤੁਸੀਂ ਦੇਖੋਗੇ ਜਦੋਂ ਚੋਣ ਮੈਨੀਫੈਸਟੋ ਜਾਰੀ ਹੋਣਾ ਹੈ, ਉਦੋਂ ਚੈਨਲਾਂ, ਵੱਡੇ ਵੱਡੇ ਚੈਨਲਾਂ ਦੇ ਉੱਤੇ ਚਰਚਾਵਾਂ ਸ਼ੁਰੂ ਹੋਣੀਆਂ ਨੇ। ਉਹ ਚਰਚਾ ਦੇ ਵਿੱਚ ਫਿਰ ਉਹ ਬੁੱਧੀਜੀਵੀ ਵੀ ਆਉਣਗੇ ਜਿਹੜੇ ਕਿਸਾਨ ਵਿਰੋਧੀ ਨੇ, ਜਿਹੜੇ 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 ਕਿਸਾਨਾਂ ਨੂੰ ਸਰਕਾਰ ਦੇ ਪੱਖ 'ਚ ਭੁਗਤਣ ਵਾਲੇ ਤੇ ਸਰਕਾਰ ਨੇ ਕਿਸਾਨਾਂ ਨੂੰ ਮਧੋਲਣ ਵਾਲੇ ਲੋਕ ਆ ਜਿਹੜੇ, ਉਹ ਵੀ ਚੈਨਲਾਂ ਦੇ ਉੱਤੇ ਸਾਹਮਣੇ ਨਿਕਲ ਕੇ ਆਉਣਗੇ। ਲੇਕਿਨ ਇੱਕ ਹਿੱਸਾ ਉਹ ਵੀ ਨਿਕਲ ਕੇ ਆਊਗਾ ਜਿਹੜਾ ਕਿਸਾਨਾਂ ਦੇ ਪੱਖ 'ਚ ਬੋਲਦਾ ਆ ਰਿਹਾ ਲੰਬੇ ਸਮੇਂ ਤੋਂ, ਉਹ ਵੀ ਸਾਹਮਣੇ ਆਏਗਾ। ਇੱਕ ਪੱਖ ਨੇ ਤਾਂ ਇਹ ਕਿਹਾ ਕਿ 17 ਲੱਖ ਕਰੋੜ ਰੁਪਈਆ ਚਾਹੀਦਾ ਅਗਰ ਕਿਸਾਨਾਂ ਨੂੰ ਐਮਐਸਪੀ ਮਿਲਦੀ ਹੈ ਤਾਂ, ਲੇਕਿਨ ਇੱਕ ਪੱਖ ਨੇ ਇਹ ਵੀ ਕਹਿਤਾ ਕਿ ਕੇਵਲ 20,000 ਕਰੋੜ ਹੀ ਚਾਹੀਦਾ। ਹੁਣ ਦੋਨੋਂ ਪੱਖ ਆ ਕੇ ਭਿੜਨਗੇ ਨਾ ਉਸ ਚਰਚਾ 'ਚ, ਤੇ ਅਸੀਂ ਵੀ ਆਵਾਂਗੇ। ਅਸੀਂ ਵੀ ਪਿਛਲੇ ਦਿਨਾਂ ਤੋਂ ਅਸੀਂ ਕੋਈ ਹੱਥ ਤੇ ਹੱਥ ਧਰ ਕੇ ਨਹੀਂ ਬੈਠੇ। ਅੱਜ ਅਸੀਂ ਕਿਸਾਨਾਂ ਨਾਲ ਇਹ ਵੀ ਗੱਲਾਂ ਕਰਾਂਗੇ ਕਿ ਅਸੀਂ ਪਿਛਲੇ ਦਿਨਾਂ 'ਚ ਹੱਥ ਤੇ ਹੱਥ ਧਰ ਕੇ ਨਹੀਂ ਬੈਠੇ। ਇੱਕ ਪਾਸੇ ਤਾਂ ਅੰਦੋਲਨ ਚੱਲ ਰਿਹਾ, ਦੂਜੇ ਪਾਸੇ ਸਾਡੀ ਲਗਾਤਾਰ ਰੋਜ਼ ਚਰਚਾ ਸਾਡੇ ਐਕਸਪਰਟਾਂ ਦੇ ਨਾਲ, ਮਾਹਿਰਾਂ ਦੇ ਨਾਲ, ਐਡਵੋਕੇਟਸ ਦੇ ਨਾਲ ਹੋ ਰਹੀ ਹੈ। ਰਾਤ ਵੀ ਇਹ ਸਾਡੀ ਪੂਰੀ ਰਾਤ ਮਤਲਬ ਚਰਚਾ ਹੁੰਦੀ ਰਹੀ ਇਹਨਾਂ ਵਿਸ਼ਿਆਂ ਦੇ ਉੱਤੇ, ਔਰ ਅਸੀਂ ਵੀ ਰਿਜ਼ਲਟ ਕੱਢਿਆ ਹੋਇਆ ਵੀ ਕੀ ਬਣਨਾ। ਸੋ ਇਹ ਸਾਰਾ ਕੁਝ ਆਪਾਂ ਸਾਂਝਾ ਕਰਕੇ ਲੋਕਾਂ ਦੇ ਵਿੱਚ ਲਿਜਾਣ ਦਾ ਸਾਡੇ ਕੋਲੇ ਮੌਕਾ ਮਿਲਣਾ ਹੈ। ਔਰ ਇਦੋਂ ਵੀ ਗਾਹਾਂ ਹੁਣ ਅੱਗੇ ਸਮਾਂ 2 ਮਹੀਨਿਆਂ ਬਾਅਦ ਸਰਕਾਰ ਬਣਨੀ ਹੈ।
ਕਿਸਾਨ ਅੰਦੋਲਨ 'ਚ ਹੈ। ਅਗਰ ਇਹ ਕਿਸਾਨ ਅੰਦੋਲਨ 'ਚ ਬੈਠੇ ਨੇ ਤੇ ਹਰ ਇੱਕ ਪੋਲੀਟੀਕਲ ਪਾਰਟੀ ਜਿਹੜੀ ਵੀ ਸਰਕਾਰ ਬਣਾਉਣ ਦੀ ਇੱਛੁਕ ਹੈ ਜਾਂ ਜਿਹਨੂੰ ਵੀ ਲੱਗੇ ਕਿ ਮੇਰੀ ਸਰਕਾਰ ਬਣ ਸਕਦੀ ਹੈ, ਉਹਨੂੰ ਇਹ ਸੋਚਣਾ ਪਏਗਾ ਕਿ ਉਹ ਤਖਤ ਹੈ ਜਿਹੜਾ ਉਹ ਸੌਖਾ ਨਹੀਂ, ਉਹ ਕੋਈ ਐਡਾ ਵਧੀਆ ਆਰਾਮਦਾਇਕ ਤਖਤ ਨਹੀਂ ਰਹਿਣਾ ਜੇਕਰ ਕਿਸਾਨਾਂ ਦੇ ਮੁੱਦੇ ਹੱਲ ਨਾ ਕੀਤੇ ਤਾਂ, ਔਰ ਕਿਸਾਨਾਂ ਦੇ ਮੁੱਦੇ ਹੱਲ ਕਰਨੇ ਪੈਣਗੇ। ਸੋ ਇਹ ਅੰਦੋਲਨ ਹੈ ਜਿਹੜਾ ਇੱਕ ਸੰਸਾਰ ਦਾ ਵੱਖਰੇ ਤੌਰ ਦੇ ਉੱਤੇ ਇੱਕ ਵਿਲੱਖਣ ਅੰਦੋਲਨ ਹੈ, ਉਸ ਮੌਕੇ 'ਤੇ ਹੋ ਰਿਹਾ ਜਿਹੜੇ ਮੌਕੇ 'ਤੇ ਕਦੇ ਕਿਸੇ ਨੇ ਅੰਦੋਲਨ ਨਹੀਂ ਕੀਤਾ। ਔਰ ਬਾਕੀ ਗੱਲ, ਕੁਝ ਗੱਲਾਂ ਇਹੋ ਜਿਹੀਆਂ ਨੇ ਕਿ ਜਿਹੜੇ ਕਿਸਾਨ ਪੱਖੀ, ਕਿਸਾਨ ਵਿਰੋਧੀ, ਉਹਨਾਂ ਲੋਕਾਂ ਨੂੰ ਅੱਜ ਨਿਖੇੜਨ ਦਾ ਸਮਾਂ ਵੀ ਮਤਲਬ ਇਸ ਅੰਦੋਲਨ ਨੇ ਬਣਾਇਆ ਹੈ। ਲਕੀਰ ਖਿੱਚੀ ਜਾਂਦੀ ਹੈ, ਖਿੱਚੀ ਦੀ ਜਾ ਰਹੀ ਹੈ, ਕਿਸਾਨ ਵਿਰੋਧੀ ਕੌਣ ਨੇ, ਕਿਸਾਨ ਪੱਖੀ ਕੌਣ ਨੇ। ਸੋ ਇਹ ਗੱਲਾਂ। ਅਗਲੀ ਗੱਲ ਹੈ ਕਿ ਅੰਦੋਲਨ ਨੂੰ ਅਸੀਂ ਕਿਸ ਤਰੀਕੇ ਦੇ ਨਾਲ ਅੱਗੇ ਤੋਰਨਾ ਹੈ। ਕੁਝ ਪ੍ਰੋਗਰਾਮ ਦਿੱਤੇ ਨੇ ਕਿ ਅਸੀਂ ਪਿੰਡਾਂ ਦੇ ਵਿੱਚ ਉਹਨਾਂ ਨੇ ਪੋਲੀਟੀਕਲ ਲੋਕਾਂ ਨੇ ਆਉਣਾ ਹੈ। ਜਦੋਂ ਪੋਲੀਟੀਕਲ ਲੋਕਾਂ ਨੇ ਪਿੰਡਾਂ 'ਚ ਆਉਣਾ ਹੈ, ਅਸੀਂ ਇੱਕ ਪ੍ਰੋਗਰਾਮ ਦਿੱਤਾ ਹੋਇਆ ਕਿ ਹਰ ਇੱਕ ਪਿੰਡ ਦੀ ਮੇਨ ਰੋਡ ਦੇ ਉੱਤੇ ਜੇ ਦੋ ਸੜਕਾਂ ਪੈਂਦੀਆਂ ਪਿੰਡ ਨੂੰ ਦੋ, ਜੇ ਤਿੰਨ ਸੜਕਾਂ ਪੈਂਦੀਆਂ ਤਿੰਨ, ਜੇ ਚਾਰ ਪੈਂਦੀਆਂ ਚਾਰ, ਹਰੇਕ ਸੜਕ ਦੇ ਉੱਤੇ ਸ਼ੁਭਕਰਨ ਦੀ ਵੱਡੀ ਫੋਟੋ ਲਾਓ, ਪੁੱਛੋ, ਉਹਦੇ ਉੱਤੇ ਲਿਖਿਆ ਜਾਵੇ ਕਿ ਮੇਰਾ ਕੀ ਕਸੂਰ ਸੀ। ਸ਼ੁਭਕਰਨ ਦੇ ਸਵਾਲ ਹੋਣ, ਮੇਰਾ ਕੀ ਕਸੂਰ ਸੀ? ਪ੍ਰਧਾਨ ਮੰਤਰੀ ਜੀ, ਮੈਂ ਤਾਂ ਤੁਹਾਡੇ ਕੀਤੇ ਹੋਏ ਵਾਅਦੇ ਮੁਤਾਬਕ ਤੁਹਾਨੂੰ ਵਾਅਦੇ ਹੀ ਯਾਦ ਕਰਾਉਣ ਆ ਰਿਹਾ ਸੀ ਨਾ, ਤੇ ਥੱਲਿਓ ਸਾਰੇ ਵਾਅਦੇ ਲਿਖੇ ਜਾਣ। ਔਰ ਜਿਸ ਵੇਲੇ ਉਦੋਂ ਬਾਅਦ ਪੋਲੀਟੀਕਲ ਪਾਰਟੀਆਂ ਪਿੰਡਾਂ ਦੇ ਵਿੱਚ ਬੀਜੇਪੀ ਨਾਲ ਅਲਾਇੰਸ ਕਰਨ ਵਾਲੀਆਂ ਵੀ ਜਦੋਂ ਪਿੰਡਾਂ 'ਚ ਆਉਣ, ਉਹਨਾਂ 'ਤੇ ਉਹ ਸਵਾਲ ਕਰਕੇ ਪੁੱਛੇ ਜਾਣ ਕਿ ਦੱਸੋ ਭਾਈ, ਕੀ ਆ ਜਿਹੜਾ ਤੁਸੀਂ ਕੀਤਾ ਹੈ ਤੁਹਾਡਾ ਲੋਕਤੰਤਰ ਹੈ? ਕੀ ਇਹ ਅਲਾਊ ਕਰਦਾ ਹੈ? ਕੀ ਤੁਹਾਨੂੰ ਮੋਟਰ ਚਲਾਉਣੇ ਅਲਾਊ ਕਰਦਾ ਹੈ? ਕੀ ਤੁਹਾਨੂੰ ਜਿਹੜੀ ਵੀ ਅਲਾਇੰਸੀ ਪਾਰਟੀ ਵੀ ਉਹਨਾਂ ਦੇ ਅਲਾਇੰਸ ਦੇ ਵਿੱਚ ਜਾਏਗੀ, ਉਹਦੇ 'ਤੇ ਵੀ ਸਵਾਲ ਹੋਣਗੇ ਕਿ ਜਿਹਦੇ ਨਾਲ ਤੁਸੀਂ ਅਲਾਇੰਸ ਕੀਤਾ, ਕੀ ਤੁਸੀਂ ਉਹਨੂੰ ਪੁੱਛਿਆ ਕਿ ਕੀ ਤੁਸੀਂ ਐਡੇ ਐਡੇ ਬੰਬ ਲੋਕਾਂ 'ਤੇ ਸਿੱਟ ਸਕਦੇ ਸੀ, ਸਿੱਧੀਆਂ ਗੋਲੀਆਂ ਮਾਰ ਸਕਦੇ ਸੀ? ਕੀ ਇਹਨੇ ਅੱਥਰੂ ਗੈਸ ਜਿਹੜਾ 1993 ਤੋਂ ਬੰਦ ਕੀਤੀਆਂ ਹੋਈਆਂ ਨੇ ਗੈਸਾਂ ਲੋਕਾਂ 'ਤੇ ਚਲਾਉਣੀਆਂ, ਕੀ ਉਹ ਚਲਾ ਸਕਦੇ ਸੀ? ਜੇ ਨਹੀਂ ਕੀਤਾ ਤਾਂ ਫਿਰ ਉਹਨਾਂ ਨਾਲ ਅਲਾਇੰਸ ਕਿਉਂ ਕੀਤਾ ਤੁਸੀਂ? ਸੋ ਇਹ ਸਾਰੇ ਸਵਾਲ ਨੇ। ਔਰ ਕੀ ਤੁਸੀਂ ਅੱਗੇ ਸਾਡੇ ਲਈ ਕੀ ਸੋਚਦੇ ਹੋ? ਉਹ ਸਵਾਲਾਂ ਲੋਕਾਂ ਨੇ ਕਰਨੇ ਨੇ। ਉਹ ਅੱਜ ਦੀ ਚਰਚਾ ਦਾ ਇਹ ਵਿਸ਼ਾ ਹੈ। ਲੋਕਾਂ ਨੂੰ ਅਸੀਂ ਏਜੰਡੇ ਦੇ ਕੇ ਤੋਰਨੇ ਆ, ਉਹਨਾਂ ਏਜੰਡਿਆਂ 'ਤੇ ਲੋਕ ਕੰਮ ਕਰਨਗੇ ਜੀ।
ਪ੍ਰਧਾਨ ਜੀ, ਕੱਲ੍ਹ ਇੱਕ ਨਾ ਕਿਸਾਨ ਸੰਯੁਕਤ ਮੋਰਚੇ ਨੇ ਇੱਕ ਮੀਟਿੰਗ ਕਰਕੇ ਉਹਦੇ ਵਿੱਚ ਸਮਾਂ ਲਿਖਿਆ ਸੀਗਾ ਵੀ ਜਿਹੜੇ ਪਿੰਡਾਂ ਦੇ ਵਿੱਚ ਜਿੰਨੇ ਵੀ ਖੜ੍ਹੇ ਆ ਬੀਜੇਪੀ ਦੇ ਜਿਹੜੇ ਚੋਣਾਂ ਦੇ ਵਿੱਚ ਜਿਹੜੇ ਲੀਡਰ ਹੈ ਜਾਂ ਜਿਹੜੇ ਵੀ ਉਮੀਦਵਾਰ ਹੈ, ਉਹਨਾਂ ਨੂੰ ਅਸੀਂ ਬਾਈਕਾਟ ਕਰਾਂਗੇ ਔਰ ਕਾਲੀਆਂ ਝੰਡੀਆਂ ਦੇ ਕੇ ਅਸੀਂ ਉਹਨਾਂ ਦਾ ਇੱਥੋਂ ਪਿੰਡਾਂ ਦੇ ਵਿੱਚੋਂ ਵਿਰੋਧ ਕਰਾਂਗੇ ਪੂਰਾ।
ਨਹੀਂ, ਅਸੀਂ ਜਿਹੜਾ ਅਸੀਂ ਆਲਰੇਡੀ ਅਸੀਂ ਜਿਹੜਾ ਅਸੀਂ ਦਿੱਤਾ ਪ੍ਰੋਗਰਾਮ, ਅਸੀਂ ਇਹਨਾਂ ਤੋਂ ਪਹਿਲਾਂ ਪ੍ਰੋਗਰਾਮ ਦੇ ਚੁੱਕੇ ਹਾਂ।
ਕੀ ਉਹਨਾਂ ਨਾਲ ਸਹਿਮਤ ਹੋ?
ਅਸੀਂ ਪ੍ਰੋਗਰਾਮ ਦੇ ਵਿੱਚ ਬੜਾ ਸਾਫ਼ ਲਫ਼ਜ਼ਾਂ 'ਚ ਕਿਹਾ ਕਿ ਸਾਡਾ ਪਰਪਜ਼ ਪਿੰਡਾਂ ਦੇ ਵਿੱਚ ਲੜਾਈਆਂ ਕਰਵਾਉਣਾ ਨਹੀਂ ਹੈ। ਸਾਡਾ ਪਰਪਜ਼ ਆ ਸਾਡੇ ਮੁੱਦੇ ਉੱਥੇ ਲੈ ਕੇ ਜਾਣਾ। ਕਿਉਂ ਅਸੀਂ ਇਹ ਉਲੀਕਿਆ? ਅਸੀਂ ਦਿੱਲੀ ਨੂੰ ਜਾ ਰਹੇ ਸੀਗੇ, ਸਾਡੇ ਪ੍ਰਧਾਨ ਮੰਤਰੀ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ। ਉਹਨਾਂ ਦੀ ਸ਼ਾਸਿਤ ਸਰਕਾਰ ਨੇ ਸਾਨੂੰ ਦਿੱਲੀ ਜਾਣ ਦੀ ਬਜਾਏ ਬੈਰੀਕੇਡਿੰਗ ਕਰਕੇ ਹਰਿਆਣੇ 'ਚ ਰੋਕ ਲਿਆ।
ਉਹ ਸਾਨੂੰ ਦਿੱਲੀ ਨਹੀਂ ਸਾਡੀ ਗੱਲ ਸੁਣਨੀ ਚਾਹੁੰਦੇ, ਤਾਂ ਫਿਰ ਸਾਡੇ ਕੋਲੇ ਅੱਜ ਇਹਨਾਂ ਨੇ ਆਉਣਾ ਹੈ। ਉੱਥੇ ਅਸੀਂ ਆਪਦਾ ਪੱਖ, ਆਪਦੀ ਗੱਲ ਉਹਨਾਂ ਦੇ ਸਾਹਮਣੇ ਤਾਂ ਰੱਖੀਏ। ਉਹਨਾਂ ਦੇ ਸਾਹਮਣੇ ਜਦੋਂ ਅਸੀਂ ਆਪਦੀ ਗੱਲ ਰੱਖਾਂਗੇ, ਹਾਂ, ਜੇ ਤਾਂ ਉਹ ਸਾਡੀ ਸ਼ਾਂਤਮਈ ਢੰਗ ਦੇ ਨਾਲ ਵਧੀਆ ਤਰੀਕੇ ਨਾਲ ਗੱਲ ਸੁਣਦੇ ਨੇ ਤਾਂ ਵਧੀਆ ਗੱਲ ਹੈ, ਔਰ ਉਹ ਸੁਣ ਕੇ ਸਾਡੀ ਗੱਲਾਂ ਦੇ ਜਵਾਬ ਦੇਣ। ਅਗਰ ਜਵਾਬ ਦੇਣ ਤੋਂ ਭੱਜਦੇ ਆ, ਨਹੀਂ ਸੁਣਦੇ, ਤਾਂ ਕਾਲੀਆਂ ਝੰਡੀਆਂ ਇੱਧਰਲੇ ਫੋਰਮਾਂ ਨੇ ਦੋਵਾਂ ਨੇ, ਅੰਦੋਲਨਕਾਰੀਆਂ ਨੇ ਵੀ ਇਹ ਲਿਖਿਆ ਹੋਇਆ ਕਿ ਫਿਰ ਉਹਨਾਂ ਦਾ ਕਾਲੀਆਂ ਝੰਡੀਆਂ ਨਾਲ ਮਤਲਬ ਵਿਰੋਧ ਕੀਤਾ ਜਾਏਗਾ। ਵਰਨਾ ਅਗਰ ਉਹ ਸਾਡੀਆਂ ਗੱਲਾਂ ਬਾਤਾਂ ਦੇ ਨਾਲ ਅਸੀਂ ਉਹਨਾਂ ਦੇ ਕੋਲੋਂ ਜਵਾਬ ਲੈਣੇ ਨੇ, ਇਹਨਾਂ ਗੱਲਾਂ ਦੇ ਜਵਾਬ ਦਿਓ ਕਿ ਕਿਉਂ ਨਹੀਂ ਸਾਨੂੰ ਤੁਹਾਡੀ ਪਾਰਟੀ, ਤੁਹਾਡੀ ਸਰਕਾਰ ਨੇ ਦਿੱਲੀ 'ਚ ਲੋਕਾਂ ਦਾ ਜਾਣਾ ਕਿਉਂ ਬੰਦ ਕਰ ਰੱਖਿਆ ਹੈ? ਕੀ ਲੋਕਾਂ ਦਾ ਲੋਕਤੰਤਰ ਅਧਿਕਾਰ ਨਹੀਂ ਆਵਾਜ਼ ਚੁੱਕਣਾ? ਕੀ ਜਿਹੜਾ ਜਿਸ ਤਰੀਕੇ ਦੇ ਨਾਲ ਤੁਹਾਡੀ ਸਰਕਾਰ ਨੇ ਬੋਰੀ 'ਚ ਪਾ ਕੇ ਇਹ ਮੁੰਡੇ ਪ੍ਰੀਤਪਾਲ ਵਰਗਿਆਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਉਹਨਾਂ ਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਤੁਹਾਨੂੰ ਰਾਈਟ ਸੀ ਇਹ ਕੁਛ ਕਰਨ ਦਾ? ਸਾਡੇ ਖੜੇ ਟਰੈਕਟਰ ਤੋੜਨ ਦਾ ਤੁਹਾਨੂੰ ਰਾਈਟ ਸੀ? ਇਹ ਅਸੀਂ ਸਵਾਲ ਕਰਨੇ ਉਹਨਾਂ ਤੇ। ਤੇ ਜੇਕਰ ਅਸੀਂ ਦੂਰੋਂ ਹੀ ਉਹਨਾਂ ਨੂੰ ਲਾਲਾ ਲਾਲਾ ਕਰਕੇ ਭਜਾਵਾਂਗੇ, ਉਹ ਭੱਜਣ ਨੂੰ ਤਾਂ ਫਿਰਦੇ ਨੇ। ਸੋ ਇਸ ਕਰਕੇ ਉਹਨਾਂ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲੈ ਕੇ ਆਉਣਾ ਕਿ ਇਹਨਾਂ ਦੇ ਜਵਾਬ ਦਿਓ ਸਾਥੋਂ, ਸਾਨੂੰ ਜਵਾਬ ਦਿਓ ਇਹਨਾਂ ਗੱਲਾਂ ਦੇ, ਉਹ ਜਵਾਬ ਮੰਗਣੇ ਨੇ ਅਸੀਂ। ਸੋ ਇਸ ਕਰਕੇ ਸਾਡਾ ਆਲਰੇਡੀ ਪ੍ਰੋਗਰਾਮ ਇਹ ਬਣਿਆ, ਉਹ ਸਾਰਾ ਅਸੀਂ ਅੱਜ ਦੀ ਮੀਟਿੰਗ ਦੇ ਵਿੱਚ ਥੱਲੇ ਆਪਦੇ ਇੱਕ ਇੱਕ ਵਰਕਰ ਤੱਕ ਇਹ ਪਹੁੰਚਦਾ ਕਰਨਾ ਹੈ।
ਆਪਣਾ ਨਾਮ ਤੇ ਜਥੇਬੰਦੀ ਦਾ।
ਦੇਖੋ, ਮੈਂ ਜਗਜੀਤ ਸਿੰਘ ਡੱਲੇਵਾਲ, BKU ਏਕਤਾ ਸਿੱਧੂਪੁਰ ਸਟੇਟ ਪ੍ਰੈਜ਼ੀਡੈਂਟ ਜੀ। ਧੰਨਵਾਦ।
ਜਿਵੇਂ ਕਿ ਇਹ ਦੱਸ ਰਹੇ ਸਨ ਕਿ ਪ੍ਰਧਾਨ ਜੀ ਵੀ ਅੱਜ ਦਾ ਜਿਹੜਾ ਇਹਨਾਂ ਦਾ ਮੁੱਖ ਏਜੰਡਾ ਹੈ, ਕਿਉਂਕਿ ਇਹ ਕੇਂਦਰ ਸਰਕਾਰ ਦੇ ਜਿਹੜੇ ਵੀ ਲੀਡਰ ਨੇ ਜਾਂ ਜਿਹੜੇ ਚੋਣਾਂ ਦੇ ਵਿੱਚ ਉਮੀਦਵਾਰ ਖੜਨਗੇ, ਉਹਨਾਂ ਤੋਂ ਅਸੀਂ ਸਵਾਲ ਜਵਾਬ ਕਰਾਂਗੇ ਕਿ ਜਿਵੇਂ ਟਰੈਕਟਰ ਭੰਨੇ ਸੀਗੇ, ਕਰੋੜਾਂ ਰੁਪਏ ਦਾ ਨੁਕਸਾਨ ਕੀਤਾ ਹੈ ਕਿਸਾਨਾਂ ਦਾ, ਉਹ ਵੀ ਅਸੀਂ ਉਹਨਾਂ ਦਾ ਸਾਰਿਆਂ ਦਾ ਹਿਸਾਬ ਕਿਤਾਬ ਲਵਾਂਗੇ। ਪਰ ਦੇਖਣਾ ਹੋਵੇਗਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਵੇਂ ਇਹਨਾਂ ਦਾ ਹਜ਼ਾਰਾਂ ਹੀ ਕਿਸਾਨਾਂ ਦਾ ਇਕੱਠ ਔਰ ਕਿਸ ਕਦਰ ਕੇਂਦਰ ਸਰਕਾਰ ਨੂੰ ਮਜਬੂਰ।